ਸਾਰੇ ਮਰਦ ਪੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭਾਜੀਆ ਮੁੰਡੇ ਨੇ ਉਹਦੇ ਨਾਲ ਪੂਰੇ ਡੇਢ ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਮੇਰਾ ਬੋਏਫ੍ਰੈਂਡ ਸੀਗਾ ਉਹਨਾਂ ਨੇ ਮੇਰਾ ਰਿਲੇਸ਼ਨ ਰਿਆ ਡੇਢ ਸਾਲ ਉਸ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਸਰ ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਤੇ ਬੜਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਚਾਹ ਸਕਦੇ ਕਿ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਹੈ ਨਾ ਜੋ ਬੋਲੇ ਸੋ ਨਿਰਪੇ ਸ੍ਰੀ ਭਗਵਾਨ ਬਾਲਮੀਕ ਮਹਾਰਾਜ ਕੀ ਜੈ ਜੀ ਮੈਂ ਕਮਲਜੀਤ ਕੌਰ ਡਿਸਟ੍ਰਿਕਟ ਚੇਅਰਮੈਨ ਊਮਨਸ ਵਿੰਗ ਬਾਲਮਿਕ ਸੰਸਥਾ ਵੱਲੋਂ ਸਰ ਐ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ ਡੇਢ ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਇਸਾਈਡ ਅਟੈਂਪ ਕੀਤਾ ਸੋ ਸੁਸਾਇਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਾਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਰੇ ਨਾਲ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਇਹ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ ਇਸ ਤੋਂ ਪਹਿਲੇ ਤੇ ਪੁਲਿਸ ਨੇ ਇਸ ਬਾਰੇ ਕਾਪਰੇਟ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬੱਟਨ ਦੀ ਕੋਈ ਸੁਣਵਾਈ ਨਹੀਂ ਹੋਈ ਸਾਰਾ ਪਰਿਵਾਰ ਹੀ ਫਰਾਰ ਹੈ ਹਾਂਜੀ ਸਾਰਾ ਪਰਿਵਾਰ ਹੀ ਫਰਾਰ ਫਰਾਰ ਹੈ ਗਿਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹਦੇ ਮੁੰਡੇ ਦੇ ਮਾਪਿਓ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਉਹ ਤੁਹਾਡੇ ਸਾਹਮਣੇ ਸਾਨੂੰ ਉਹਨਾਂ ਨੂੰ ਪਤਾ ਸਾਰਾ ਪਰਿਵਾਰ ਨੂੰ ਵੀ ਕਿੱਥੇ ਹੈ ਸਰ ਪਤਾ ਹੀ ਹੈ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਹੋ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ ਤੇ ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ ਐਸ ਐਚ ਓ ਸਾਹਿਬ ਨਾਲ ਜੇ ਮੀਟਿੰਗ ਨਹੀਂ ਹੋਈ ਅਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਬੰਦੀ ਕਾਰਵਾਈ ਅੱਗੇ ਕਰਵਾਵਾਂਗੇ ਕੁੜੀ ਕਿਨੇ ਸਾਲਾਂ ਦੀ ਕੀ ਜੀ ਕੁੜੀ ਜੀ 18 ਕੰਪਲੀਟ ਆ 19 ਦੀ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹਾਂਜੀ ਕੀ ਗੱਲਬਾਤ ਹੈ ਜਿਹੜੀ ਇਹ ਤੇ ਜਾਈਓ ਥਾਰੇ ਮੇਰਾ ਕਿਸੇ ਮਲਪੀ ਮੇਰੇ ਬਹੁਤ ਬੋਏਫ੍ਰੈਂਡ ਸੀਗਾ ਉਹਨਾਂ ਨੇ ਮੇਰੇ ਰਿਲੇਸ਼ਨ ਰਿਆ 1.5 ਸਾਲ ਉਸ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਤੇ ਫਿਰ ਮੈਂ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਏਗਾ ਫਿਰ ਮੁੱਕ ਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਰਦ ਪੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਹਾਂ ਮੁੰਡਾ ਮਕਬੂਲ ਪਰੇ ਦਾ ਸੀ ਕਿੰਨੇ ਦਿਨ ਹੋ ਗਏ ਦਾ ਰਿਲੇਸ਼ਨ ਚ ਕਿੰਨੇ ਦਿਨ ਹੋ ਗਏ ਸਾਡਾ ਰਿਲੇਸ਼ਨ 1.5 ਸਾਲ ਚੱਲਿਆ ਹਾਂਜੀ ਤੇ ਅੱਛਾ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਹਾਂਜੀ ਤੇ ਉਹਨਾਂ ਦੇ ਮਾਪੇ ਵੱਲੋਂ ਕੀ ਕਿਹਾ ਗਿਆ ਉਹਨਾਂ ਦੇ ਮਾਪਿਆਂ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਮੈਂ ਤੁਹਾਡੇ ਸਾਨੂੰ ਸਾਰਿਆਂ ਦੀ ਚਾਹਤ ਹੋ ਗਈ ਹੈ ਹਾਂਜੀ ਹੁਣ ਤੁਸੀਂ ਥਾਣੇ ਉਹ ਕੀ ਮੰਗੀ ਕਰਦੇ ਹੋ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ ਇਹ ਇਹਨਾਂ ਦਸਨ ਮੁਤਾਬਕ ਲੜਕੀ ਦੀ ਦਰਖਾਸਤ ਮੁਤਾਬਕ ਦਸਨ ਦੇ ਇਹਨਾਂ ਦੋਵਾਂ ਦਾ ਫੇਰ ਹੀ ਕਿਤੇ ਪਹਿਲਾਂ ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਣੀ ਆ ਤੇ ਮੈਰਿਜ ਦੌਰਾਨ ਹੁਣ ਮੁੰਡਾ ਭੱਜ ਚੁੱਕਾ ਕਰੋ ਮੁੰਡਾ ਘਰੇ ਨਹੀਂ ਹੈਗਾ ਤੇ ਇਹਨਾਂ ਦਾ ਹੀ ਦਰਖਾਸਤ ਇਹਨਾਂ ਨੂੰ ਕਹਿੰਦੇ ਦੋ ਇੱਕ ਨਹੀਂ ਪੜਤਾਲ ਕਰਦੇ ਆ ਪ੍ਰੋਪਰ ਤੇ ਲੜਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਚਾਹਤ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ ਜੋ ਕਾਨੂੰਨ ਹੁੰਦਾ ਉਹਨੂੰ ਦੀ ਕਾਰਵਾਈ ਕਰਾਂਗੇ ਜੀ ਸਰ ਇਹਦਾ ਕਿੱਥੋਂ ਦਾ ਰਹਿਣ ਵਾਲਾ ਹੈ ਲੜਕੇ ਦਾ ਨਾਮ ਮਨਦੀਪ ਸਿੰਘ ਆ ਤੋਂ ਲੋਕਰ ਮਕਬੂਲਪੁਰ ਥਾਣੇ ਦੇ ਏਰੀਆ ਦਾ ਰਹਿਣ ਨਾ ਅੱਛਾ ਹਾਂਜੀ ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਐ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਐਸਟੇਟ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹ ਤੇ ਪਰ ਅਸੀਂ ਪਰਤਾਲ ਕਰਨਾ ਹੈ ਸਾਰਾ ਪਰਤਾਲ ਕਰਾਂਗੇ ਜੋ ਵੀ ਪਰਤਾਲ ਦੇਣ ਤੱਤ ਸਾਹਮਣੇ ਲਿਆਵਾਂਗੇ ਤਫ਼तीश ਸਰ ਮੁੰਡਾ ਹੈ ਕਿੰਨੇ ਕਿਸਾਲਾਂ ਦਾ ਮੁੰਡਾ ਇਹਨਾਂ ਦੇ ਦਸਰਮੁਤਾਬਕ 25 26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ 21 ਹੈ ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਵੰਦੀ ਕਾਰਵਾਈ ਹੋਣੀ ਹੈ ਉਹ ਮਿਲ ਲਿਆ